ਬੀਤੇ ਦਿਨ ਫਗਵਾੜਾ ਦੇ ਕ੍ਰਿਸ਼ਨਾ ਗਊਸ਼ਾਲਾ ਵਿਖੇ 22 ਗਊਆਂ ਦੀ ਮੌਤ ਤੇ ਬਾਅਦ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ। ਸ਼ਿਵ ਸੈਨਾ ਉਦਵ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਗਊਸ਼ਾਲਾ ਦਾ ਕੀਤਾ ਦੌਰਾ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਕੀਤੀ ਮੰਗ। ਇਸ ਮੌਕੇ ਤੇ ਸ਼ਿਵ ਸੈਨਾ ਨੇਤਾ ਰਮਨ ਸ਼ਰਮਾ, ਗੁਰਦੀਪ ਸੈਣੀ, ਇੰਦਰਜੀਤ ਕਰਵਲ, ਰੂਪੇਸ਼ ਧੀਰ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਗਊਸ਼ਾਲਾ ਦੇ ਵਿੱਚ ਫਗਵਾੜਾ 'ਚ ਜਿਹੜੀ ਗਊ ਮਾਤਾ ਦੀ ਹੱਤਿਆ ਹੋਈ ਹੈ, 22 ਗਊਆਂ ਦੀ ਹੱਤਿਆ ਹੋਈ ਹੈ, ਉਹ ਜਿਹੜੀ ਘਟਨਾ, ਉਹ ਸਭ ਤੋਂ ਮੰਦਭਾਗੀ ਘਟਨਾ। ਜਿੰਨੀ ਵੀ ਨਿੰਦਾ ਘੱਟ ਕਰੀਏ ਓਨੀ ਥੋੜੀ। ਦੂਸਰਾ, ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਵੀ ਮਾਮਲਾ, ਇਹਨੂੰ ਬਿਲਕੁਲ ਕਲੀਅਰ ਕੀਤਾ ਜਾਣਾ ਚਾਹੀਦਾ। ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੇ ਮਨਾਂ ਵਿੱਚ ਬਹੁਤ ਰੋਸ ਹੈ। ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਹਾਲੇ ਤੱਕ ਉਹਨੇ ਨਿੰਦਾ ਤੱਕ ਨਹੀਂ ਕੀਤੀ। ਕੀ ਗੱਲ, ਮੇਰੇ ਹਿਸਾਬ ਨਾਲ ਇਹਨਾਂ ਦਾ ਕੋਈ ਟਵਿੱਟਰ ਟਵੂਟਰ ਸੌਂ ਗਏ ਦਾ। ਜੇ ਕੋਈ ਹੋਰ ਘਟਨਾ ਹੁੰਦੀ ਹੈ ਤੇ ਮਿੰਟ 5 ਲਾਉਂਦੇ ਆ, ਨਾਲ ਹੀ ਨਿੰਦਾ ਹੋ ਜਾਂਦੀ ਹੈ। ਪਰ 22 ਗਊਆਂ ਦੀ ਜਿਹੜੀ ਮੌਤ ਹੋਣੀ, ਇਹ ਸਾਡੇ ਸਮਾਜ ਦੇ ਜਿਹੜੇ ਹਿਰਦੇ ਵਲੂੰਧਰੇ ਗਏ। ਤੇ ਫਗਵਾੜਾ ਸ਼ਹਿਰ ਨਿਵਾਸੀਆਂ ਨੇ ਜਿਹੜੀ ਏਕਤਾ ਦਾ ਸਬੂਤ ਦਿੱਤਾ, ਸ਼ਹਿਰ ਬੰਦ ਕਰਾਇਆ, ਮੈਂ ਉਹਨਾਂ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਹਾਡੇ ਸਮਾਜ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਤੁਸੀਂ ਵੀ ਇਹਨਾਂ ਨੂੰ ਆਉਣ ਵਾਲੇ ਟਾਈਮ ਤੇ ਨਜ਼ਰਅੰਦਾਜ਼ ਕਰੋ। ਦੂਸਰਾ, ਪ੍ਰਸ਼ਾਸਨ ਦਾ ਹੀ ਪੂਰਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਦਿਨ ਤੋਂ ਹੀ ਨਾਲ ਹੋ ਕੇ ਗਊਆਂ ਦਾ ਸੰਸਕਾਰ ਕਰਾਇਆ, ਸਭ ਕੁਝ ਕਰਾਇਆ। ਅਸੀਂ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਐਸਪੀ ਭੱਟੀ ਮੈਡਮ ਜੀ ਦਾ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਲੋਕਾਂ ਦੇ ਮਨਾਂ ਵਿੱਚ ਹੈ ਕਿ ਕੀ ਹੋਇਆ, ਉਹ ਸਾਰਾ ਕੁਝ ਕਲੀਅਰ ਹੋਣਾ ਚਾਹੀਦਾ। ਤੇ ਵੈਸੇ ਅੱਜ ਵੀਰਵਾਰ ਦਾ ਟਾਈਮ ਆ, ਸਾਡੇ ਇੱਥੋਂ ਦੀ ਲੀਡਰਸ਼ਿਪ ਲੋਕਲ ਜਿਹੜੀ ਸਾਡੇ ਕਰਵਲ ਜੀ ਆ, ਦੀਪਕ ਜੀ, ਬਿੱਲਾ ਜੀ, ਗੁਰਦੀਪ ਜੀ, ਸਾਡੇ ਪ੍ਰਧਾਨ ਸਾਹਿਬ, ਇਹਨਾਂ ਸਾਰਿਆਂ ਨੇ ਅੱਜ ਜਾਣਾ ਹੈ। ਜਾ ਕੇ ਜਿਹੜੀ ਉੱਥੋਂ ਦੀ ਗੱਲ ਹੈ ਉਹ ਬਿਲਕੁਲ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਕੀ ਮਾਮਲਾ ਕੀ ਹੋਇਆ ਕਿ ਯਕਦਮ 5-5 ਮਿੰਟ ਦੇ ਵਿੱਚ 22 ਗਊਆਂ ਦੀ ਮੌਤ ਹੋਣੀ, ਇਹਦਾ ਰੀਜ਼ਨ ਕੀ ਹੈ, ਇਹ ਸਾਰਾ ਕਲੀਅਰ ਹੋਣਾ ਚਾਹੀਦਾ।
ਸਰ, ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਅਗਲੀ ਰਣਨੀਤੀ ਇਹ ਹੈ ਕਿ ਅਸੀਂ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਮੰਦਭਾਗੀ ਘਟਨਾ ਹੈ। ਜਿਹੜੇ ਵੀ ਦੋਸ਼ੀ ਜੇ ਕੋਈ ਆਂਦਾ, ਉਹਨੂੰ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹ ਦੋਸ਼ੀ ਜਿਹੜਾ ਵੀ ਹੈ, ਜਿੰਨੇ ਉਹ ਕਿਸੇ ਸਮਾਜ ਦਾ ਚਾਹੇ ਕੋਈ ਵੀ ਹੋਵੇ, ਇਹ ਕਿਸੇ ਧਰਮ ਦਾ ਨਹੀਂ ਹੁੰਦਾ ਬੰਦਾ ਜਿਨੇ ਬੇਜ਼ਬਾਨਾਂ ਨੂੰ ਇਸ ਤਰ੍ਹਾਂ ਬੁਰੀ ਮੌਤ ਦਿੱਤੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਜਿਹੜਾ ਵੀ ਦੋਸ਼ੀ ਹੋਏ ਉਹਨੂੰ ਫੜ ਕੇ ਅੰਦਰ ਦੇ ਕੇ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਗੁੱਡ ਨੇਮ ਕੀ ਹੈ ਜੀ ਆਪਣਾ?
ਮੇਰਾ ਹਨੀ ਮਹਾਜਨ।
ਸਰ, ਅਹੁਦਾ ਕੀ ਆਪਣੇ ਕੋਲ?
ਪੰਜਾਬ ਯੂਥ ਪ੍ਰਧਾਨ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ।